ਤੋ ਯਾਰ ਪੰਜਾਬੀ ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ ਉਹ ਉਹ ਭੰਬੜ ਬਣੀਆਂ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ ਜਿਨ੍ਹਾਂ ਦੇ ਜਿਨ੍ਹਾਂ ਦੇ ਖਾਰੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਵਰਦੀ ਉਹ ਡੀਕ ਵੀ ਕੀਤੀ ਹੰਸਰਾਜ ਹੰਸ ਸਾਹਿਬ ਉਹਨਾਂ ਦੇ ਕਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਟਾ ਉਹਨਾਂ ਦੀ ਪਤਨੀ ਦੇ ਰੂਪ ਚ ਜਾਂ ਨਵਰਾਜ ਤੇਜਵਰਾਜ ਦੀ ਮਾਂ ਦੇ ਰੂਪ ਚ ਕਹਿ ਲਓ ਇਹਦਾ ਬਾ ਤਾਂ ਹੋਇਆ ਤਾਂ ਅੱਜ ਅਸੀਂ ਪਰਿਵਾਰ ਨਾਲ ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨਾ ਹੈ ਰਾਜਨੀਤੀ ਚ ਵੀ ਇਕੱਠੇ ਰਹੇ ਹਾਂ ਵਿਚਾਰਤਾ ਰਾਹ ਚਲੋ ਅਲੱਗ ਹੋ ਸਕਦੀ ਹੈ ਪਰ ਪਾਰਲੀਮੈਂਟਸ ਵੀ ਇਕੱਠੇ ਰਹਿ ਕੰਮ ਕੀਤਾ ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ ਤੇ ਮੈਂ ਇਹੀ ਪਰਮਾਤਮਾ ਕੀ ਅਰਦਾਸ ਕਰਨ ਆਇਆ ਅੱਜ ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਬਿਲਕੁਲ ਜਿਹੜਾ ਤੁਸੀਂ ਨਹੀਂ ਕੋਈ ਰਾਜਨੀਤਿਕ ਗੱਲ ਨਹੀਂ ਕੁਝ ਨਹੀਂ ਬਿਲਕੁਲ